ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਪੰਜਾਬ ਤੇ ਪੰਜਾਬ ਵਾਸੀ ਜਿੱਥੇ ਵੱਸਦੇ ਆ, ਸਾਰੇ ਚਿੰਤਾ ਦੇ ਵਿੱਚ ਨੇ ਵੀ ਪੰਜਾਬ 'ਚ ਕੀ ਹਾਲਾਤ ਹੋ ਰਹੇ ਨੇ ਹਰ ਇੱਕ ਪੱਖ ਤੋਂ, ਹਰ ਇੱਕ ਖੇਤਰ ਦੇ ਵਿੱਚ। ਪੰਜਾਬ ਤਾਂ ਕੋਈ ਇਹੋ ਜਿਹਾ ਏਰੀਆ ਨਹੀਂ ਵੀ ਜਿੱਥੇ ਪਹਾੜ ਨੇ ਵੀ ਬੱਦਲ ਫਟ ਗਿਆ ਤੇ ਹੜ੍ਹ ਆ ਗਏ, ਲੋਕ ਮਰ ਗਏ। ਪੰਜਾਬ 'ਚ ਤਾਂ ਇੱਕ ਹੜ੍ਹ ਲਿਆਏ ਜਾਂਦੇ ਨੇ ਸਰਕਾਰਾਂ ਦੁਆਰਾ, ਹਨਾ, ਪੰਜਾਬ ਨੂੰ ਬਰਬਾਦ ਕਰਨਾ, ਚਾਹੇ ਬਿੱਲ ਲਿਆ ਕੇ, ਪਾਲਿਸੀਆਂ ਲਿਆ ਕੇ, ਹੋਰ ਤਰੀਕੇ ਨਾਲ ਵੀ ਭਾਈ ਇੱਥੇ ਤਾਂ ਕੁਝ ਨਹੀਂ ਹੁੰਦਾ। ਹੁਣ ਆਪਣੇ ਨਾਰਥ ਸਾਈਡ ਤੇ ਪੰਜਾਬ ਦੇ ਡੈਮ ਬਣਿਆ, ਪੌਂਗ ਡੈਮ ਹੋ ਗਿਆ ਪੰਜਾਬ, ਹਨਾ, ਤੇ ਭਾਖੜਾ ਨੰਗਲ ਡੈਮ ਹੋ ਗਿਆ, ਇਹ ਸੈਂਟਰ ਦੇ ਅਧੀਨ ਪੈਂਦੇ ਆ ਜ਼ਿਆਦਾਤਰ। ਪੰਜਾਬ ਸਰਕਾਰ ਉਹਨਾਂ ਨੂੰ ਬਲੇਮ ਕਰੀ ਜਾਂਦੇ ਆ, ਉਹ ਇਹਨਾਂ ਨੂੰ ਕਰੀ ਜਾਂਦੇ ਆ। ਪਾਣੀ ਇਕੱਠਾ ਹੁੰਦਾ ਜਦੋਂ ਛੱਡ ਦਿੱਤਾ ਜਾਂਦਾ, ਪੰਜਾਬ 'ਚ ਹੜ੍ਹ ਆ ਜਾਂਦੇ ਆ, ਲੋਕ ਘਰੋਂ ਬੇਘਰ ਹੋ ਜਾਂਦੇ ਆ, ਬੁਰਾ ਹਾਲ। ਉੱਨੀ ਸੌ ਅਠਾਸੀ ਤੋਂ ਬਾਅਦ ਤੇਈ 'ਚ ਆਏ, ਤੇਈ 'ਚ ਵੀ ਬਹੁਤ ਇਲਾਕਿਆਂ 'ਚ ਮਾਰ ਕੀਤੀ ਤੇ ਹੁਣ ਪੱਚੀ 'ਚ ਫੇਰ। ਜਾਂ ਤਾਂ ਇਹ ਪਾਣੀ ਥੋੜ੍ਹਾ ਥੋੜ੍ਹਾ ਛੱਡੀ ਜਾਣ ਵੀ ਤਾਂ ਕਿ ਉਹ ਸਿਸਟਮ ਸਹੀ ਚੱਲਦਾ ਰਹੇ, ਪਰ ਸੈਂਟਰ ਉਹ ਪੈਂਦੇ ਕਰਕੇ ਉਹਨਾਂ ਦੇ ਅਧੀਨ ਉਹ ਦੱਸਦੇ ਹੀ ਨਹੀਂ ਕਿ ਕਦੋਂ ਉਹਨਾਂ ਨੇ ਗੇਟ ਖੋਲ੍ਹ ਤੇ, ਚਲੋ ਬਈ ਸ਼ਾਮ ਨੂੰ ਖੋਲ੍ਹ ਤੇ ਤੇ ਰਾਤ ਨੂੰ ਹੜ੍ਹ, ਲੋਕ ਮਰ ਗਏ, ਬੁਰਾ ਹਾਲ, ਫਸਲਾਂ ਖਰਾਬ। ਪੰਜਾਬ ਸਰਕਾਰ ਨੂੰ ਬਲੇਮ ਕਰੀ ਜਾਂਦੇ ਆ ਉਹ ਵਾਲੇ, ਉਹ ਕਹਿੰਦੇ ਵੀ ਇਹਨਾਂ ਦਾ ਡਰੇਨ ਸਿਸਟਮ ਇਹ ਸਫਾਈ ਨਹੀਂ ਕਰਦੇ ਜਾਂ ਕੇਲੀਆਂ ਹੋ ਜਾਂਦੀਆਂ, ਉਹਨਾਂ ਨੂੰ ਸਫਾਈ ਕਰੋ, ਖੁਦਾਈ ਕਰੋ, ਥੋੜ੍ਹੇ ਜਿਹੇ ਬੰਨਾਂ 'ਤੇ ਮਿੱਟੀ ਲਾਓ, ਜੋ ਵੀ ਸਿਸਟਮ ਆ ਵੀ ਇਹ ਪੰਜਾਬ ਸਰਕਾਰ ਦੀ ਗਲਤੀ ਆ, ਉਹ ਨਹੀਂ ਸਿਸਟਮ ਸਹੀ ਕਰਦੀ। ਪੰਜਾਬ ਸਰਕਾਰ ਉਹਨਾਂ ਨੂੰ ਕਹੀ ਜਾਂਦੇ ਤੁਸੀਂ ਸਾਨੂੰ ਗੇ ਦੱਸ ਕੇ ਨਹੀਂ ਗੇਟ ਖੋਲ੍ਹਦੇ, ਇੱਕਦਮ ਖੋਲ੍ਹ ਦਿੰਦੇ ਹੋ। ਕਸੂਰ ਤਾਂ ਇੱਥੇ ਦੋਨਾਂ ਦਾ ਹੀ ਆ ਨਾ, ਸਰਕਾਰ ਦਾ ਵੀ, ਸੈਂਟਰ ਦਾ ਵੀ ਅਤੇ ਪੰਜਾਬ ਸਰਕਾਰ ਦਾ ਵੀ। ਜਦੋਂ ਪਤਾ ਵੀ ਇਹ ਕੰਮ ਹੋਣਾ ਹੀ ਆ, ਪਹਿਲਾਂ ਸਫਾਈਆਂ ਕਿਉਂ ਨਹੀਂ ਹੁੰਦੀਆਂ? ਅੱਜ ਆਪਾਂ ਸਾਰੇ ਦੇਖਦੇ ਹਾਂ ਕਿਤੇ ਸਫਾਈ ਹੋਈ ਆ? ਅੱਜ ਹਰੇਕ ਹਰੀਕੇ ਵਾਲੇ 'ਤੇ ਦੇਖ ਲਓ ਜਾਂ ਕਿਸੇ ਵੀ ਦੇਖ ਲਓ ਜਾਂ ਨਹਿਰਾਂ 'ਚ, ਸੂਇਆਂ 'ਚ, ਕਿਤੇ ਵੀ ਦੇਖ ਲਓ ਵੀ ਕੀ ਹਾਲ ਹੁੰਦਾ, ਕੋਈ ਇਹਦੇ ਤੇ ਬਾਰੇ ਖਿਆਲ ਨਹੀਂ ਕਰਦਾ। ਨਾਲੇ ਤੇਈ 'ਚ ਇਹ ਚੀਜ਼ਾਂ ਹੋਈਆਂ, ਸਰਕਾਰ ਆਪ ਖੁਦ ਮੰਨਦੀ ਰਹੀ ਆ ਵੀ ਪਿਛਲੀਆਂ ਸਰਕਾਰਾਂ ਇਹ ਕੁਝ ਨਹੀਂ ਕਰ ਰਹੀਆਂ, ਪਰ ਹੁਣ ਦੀਆਂ ਸਰਕਾਰਾਂ ਫੇਰ ਉਹੀ ਕੰਮ, ਘਰ ਭਰੋ ਆਪਦਾ ਬਸ। ਅਤੇ ਪਾਣੀ ਇੰਨਾ ਇਕੱਠਾ ਨਾ ਹੋਵੇ, ਜੇ ਉਹ ਨਹੀਂ ਮੰਨਦੇ ਤਾਂ ਲੋਕ ਇਕੱਠੇ ਹੋਣ ਵੀ ਇਹ ਪਾਣੀ ਛੱਡਿਆ ਜਾਵੇ ਟਾਈਮ 'ਤੇ, ਜਾਂ ਟਾਈਮ 'ਤੇ ਨਹੀਂ ਉਹ ਮੰਨਦੇ, ਲੜਾਈ ਆ, ਉਹਦੇ ਵਿਰੁੱਧ ਲੜਾਈ ਲੜੀ ਜਾ ਸਕਦੀ ਆ। ਪੰਜਾਬ ਸਰਕਾਰ ਨੂੰ ਵੀ ਇਹ ਲੜਾਈ ਉਹਦੇ ਵਿਰੁੱਧ ਲੜੀ ਜਾ ਸਕਦੀ ਆ ਵੀ ਭਾਈ ਤੁਸੀਂ ਸਫਾਈ ਕਰੋ। ਉਹਨਾਂ ਨੇ ਤਾਂ ਮੰਨਣਾ ਨਹੀਂ, ਪਾਣੀ ਛੱਡ ਦੇਣਾ ਇੱਕਦਮ ਹੀ, ਜਿੰਨਾ ਉਹਨਾਂ ਨੂੰ ਪਾਣੀ ਚੜ੍ਹਦਾ ਉਨਾ ਉਹਨਾਂ ਨੇ ਰੱਖਣਾ। ਉਹਨਾਂ ਨੇ ਇਹ ਨਹੀਂ ਦੇਖਣਾ ਮੌਸਮ ਵਿਭਾਗ ਨੇ ਭਾਈ ਆਉਣ ਵਾਲੇ ਸਮੇਂ 'ਚ ਮੀਂਹ ਬਰਸਾਤਾਂ ਆ ਰਹੀਆਂ ਨੇ, ਵੀ ਤਾਂ ਕਿ ਪਹਿਲਾਂ ਹੀ ਪਾਣੀ ਛੱਡ ਕੇ ਉਹ ਚੀਜ਼ ਨੂੰ ਰਲੀ ਰੱਖਿਆ ਜਾਵੇ ਉੱਥੇ ਡੈਮ ਨੂੰ, ਵੀ ਤਾਂ ਕਿ ਜਦੋਂ ਵੱਧ ਪਾਣੀ ਆਵੇ ਉੱਥੇ ਇਕੱਠਾ ਹੋਵੇ, ਡੈਮ ਝੱਲ ਸਕੇ। ਡੈਮ ਦਾ ਜਦੋਂ ਖਤਰੇ ਵਾਲਾ ਸਿਸਟਮ ਬੋਲਦਾ ਤੇ ਉਹ ਛੱਡ ਦਿੱਤਾ ਜਾਂਦਾ ਅਤੇ ਕੋਈ ਕਿਸੇ ਨੂੰ ਸੰਕੇਤ ਜਾਂ ਦੱਸਿਆ ਜਾਂ ਕੋਈ ਅਲਰਟ ਨਹੀਂ ਕੀਤਾ ਜਾਂਦਾ ਬਈ ਪਾਣੀ ਛੱਡਣਾ।
ਇਹ ਪੰਜਾਬ ਸਰਕਾਰ ਤੇ ਸੈਂਟਰ ਦਾ ਦੋਨਾਂ ਦਾ ਕਸੂਰ ਆ। ਪੰਜਾਬ 'ਚ ਹੜ੍ਹ ਆਉਣ ਦਾ ਕਾਰਨ ਹੀ ਨਹੀਂ ਗਾ ਉੱਦਾਂ। ਇਹ ਇੱਕ ਲਿਆਂਦਾ ਜਾ ਰਿਹਾ ਹੜ੍ਹ ਵੀ ਪੰਜਾਬ ਨੂੰ ਕਿਵੇਂ ਨਾ ਕਿਵੇਂ ਬਰਬਾਦ ਕਰ ਦਈਏ ਕਿਸੇ ਨਾ ਤਰੀਕੇ ਨਾਲ। ਪਹਿਲਾਂ ਬਿੱਲ ਲਿਆਂਦੇ, ਫਿਰ ਪਾਲਿਸੀਆਂ ਲਿਆਂਦੀਆਂ, ਜ਼ਮੀਨਾਂ ਖਤਮ ਕਰੀਏ ਤਾਂ ਕਿ ਜਿਹੜਾ ਅਡਾਨੀ ਦੀਆਂ ਸੜਕਾਂ ਬਣਦੀਆਂ, ਮੁੜ ਕੇ ਉਹਨਾਂ ਨੂੰ ਵਪਾਰ ਸੌਖਾ ਹੋ ਜੇ ਤੇ ਉਹੀ ਸਾਰਾ ਕੁਝ ਰੱਖਣ। ਤੇ ਫੇਰ ਦੇਖੋ, ਫਿਰ ਕੋਈ ਹੜ੍ਹ ਨਹੀਂ ਆਉਣੇ। ਜਿੱਦਣ ਇਹ ਸਾਰਾ ਕੁਝ ਹੋ ਗਿਆ, ਫਿਰ ਕੁਝ ਨਹੀਂ ਹੋਣਾ ਇੱਥੇ, ਕਿਉਂਕਿ ਫਿਰ ਉਹਨਾਂ ਨੇ ਆਪਦੇ ਅਧੀਨ ਤਾਂ ਉਹਨਾਂ ਦੇ ਸਾਰਾ ਕੁਝ ਆ। ਜਦੋਂ ਉਹਨਾਂ ਨੇ ਮੌਨਸੂਨ ਹਰ ਇੱਕ ਚੀਜ਼ ਡੀਪਲੀ ਚੈੱਕ ਕੀਤੀ, ਇੰਨਾ ਮੀਂਹ ਆਉਣਾ ਇੰਨਾ, ਉਹਨਾਂ ਨੇ ਪਹਿਲਾਂ ਛੱਡ ਕੇ ਸਾਰਾ ਕੁਝ ਕਰ ਦੇਣਾ। ਤੇ ਸਰਕਾਰਾਂ ਉਹਨਾਂ ਦੇ ਹੱਥ 'ਚ ਆ, ਕਾਰਪੋਰੇਟ ਘਰਾਣਿਆਂ ਦੇ। ਉਹਨਾਂ ਨੇ ਪਹਿਲਾਂ ਸਾਰੀ ਸਫਾਈ ਕਰਾ ਕੇ ਬੰਨ੍ਹ ਓਕੇ ਕਰਿਆ ਕਰਨੇ ਆ ਵੀ ਚਲੋ ਭਾਈ, ਪਾਣੀ ਵੀ ਲੰਘ ਜਿਆ ਕਰਨਾ, ਸਾਰਾ ਕੁਝ ਹੋ ਜਿਆ ਕਰਨਾ, ਕੋਈ ਹੜ੍ਹ ਨਹੀਂ ਆਉਣੇ ਤੇ ਉਹਨਾਂ ਦਾ ਵਪਾਰ ਚੱਲੀ ਜਾਣਾ। ਇਹ ਇੱਕ ਬਰਬਾਦ ਕਰਨ ਦਾ ਪੰਜਾਬ ਨੂੰ ਹਰ ਇੱਕ ਪਲਾਨ ਕੀਤਾ ਪਿਆ ਇਹਨਾਂ ਦਾ। ਪਰ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਅੱਜ ਮਦਦ ਕਰਨ ਦਾ ਸਮਾਂ, ਅੱਜ ਵੀ ਲੋਕ ਲੱਤਾਂ ਖਿੱਚ ਰਹੇ ਆ। ਜਾਣੀ ਜੇਕਰ ਇਕੱਠੇ ਹੋਵਾਂਗੇ ਤਾਂ ਬਚਾਂਗੇ, ਨਹੀਂ ਤਾਂ ਰਾਹੇ ਬਿਰਾਹੇ ਮਰਨਾ ਹੀ ਤੈਅ ਆ। ਲੋਕ ਇਕੱਠੇ ਨਹੀਂ ਹੋ ਰਹੇ, ਪਿੰਡਾਂ ਦੇ ਪਿੰਡ ਨਹੀਂ ਇਕੱਠੇ ਹੋ ਰਹੇ। ਬਰਬਾਦੀ ਦੀਆਂ ਨਿਸ਼ਾਨੀਆਂ ਨੇ। ਪਾੜੋ ਤੇ ਰਾਜ ਕਰੋ, ਬਸ ਹੋਰ ਕੁਝ ਨਹੀਂ। ਤੇ ਸਾਰੇ ਆਪਾਂ ਮਿਲ ਕੇ ਅਰਦਾਸ ਕਰੀਏ ਆਪਦੇ ਪੰਜਾਬ ਲਈ, ਆਪਦੀ ਪੰਜਾਬੀਅਤ ਲਈ ਵੀ ਪਰਮਾਤਮਾ ਸਾਰਿਆਂ ਨੂੰ ਏਕਾ ਬਖਸ਼। ਇਹੀ ਚੀਜ਼ਾਂ ਕਹਿੰਦੇ ਹੋਏ ਆਪਣੇ ਪੁਰਖੇ ਚਲੇ ਗਏ। ਇਹੀ ਚੀਜ਼ਾਂ ਦੀਪ ਸਿੱਧੂ ਹੁਣ ਰੀਸੈਂਟਲੀ ਆਪਣੇ ਸਾਹਮਣੇ ਹੈ ਨਾ ਹੋਇਆ, ਤੇ ਅੰਮ੍ਰਿਤਪਾਲ ਬਣਦੀ, ਇਹ ਚੀਜ਼ਾਂ ਚੱਲ ਰਹੀਆਂ ਨੇ। ਤੇ ਸਾਰੇ ਜਾਣੇ ਅਰਦਾਸ ਕਰੀਏ ਵੀ ਰਲ ਕੇ ਚੱਲੀਏ, ਏਕੇ 'ਚ ਹੀ ਵਾਲਾ, ਨਹੀਂ ਬਰਬਾਦੀ ਆ। ਧੰਨਵਾਦ ਜੀ।